ਟਰੱਕ ਤੇ ਕਾਰ ਵਿਚਕਾਰ ਹੋਈ ਭਿਆਨਕ ਟੱਕਰ, ਕਾਰ ਦੇ ਉੜ ਗਏ ਨੇ ਪਰਖੱਚੇ, ਚਾਰ ਨੌਜਵਾਨ ਹੋਏ ਨੇ ਹਾਦਸੇ ਦਾ ਸ਼ਿਕਾਰ। ਚਾਰਾਂ ਦੇ ਵਿੱਚੋਂ ਤਿੰਨਾਂ ਨੇ ਤੜਫ ਤੜਫ ਕੇ ਕਿਹਾ ਦੁਨੀਆ ਨੂੰ ਅਲਵਿਦਾ। ਜੀ ਹਾਂ, ਇਹ ਹਾਦਸਾ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ ਵਾਪਰਿਆ ਹੈ, ਜਿੱਥੇ ਕਿ ਇੱਕ ਟਰੱਕ ਤੇ ਕਾਰ ਦੇ ਵਿਚਕਾਰ ਟੱਕਰ ਹੁੰਦੀ ਹੈ ਤੇ ਕਾਰ ਦੇ ਬਿਲਕੁਲ ਹੀ ਪਰਖੱਚੇ ਉੱਡ ਗਏ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਸ਼ਿਕਾਰ ਚਾਰ ਨੌਜਵਾਨ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਮੌਤ ਹੋ ਗਈ ਹੈ। ਦੋ ਨੌਜਵਾਨਾਂ ਨੇ ਤਾਂ ਮੌਕੇ ਤੇ ਹੀ ਦਮ ਤੋੜ ਦਿੱਤਾ ਸੀ ਤੇ ਤੀਸਰੇ ਨੌਜਵਾਨ ਦੇ ਵੱਲੋਂ ਜਿਹੜਾ ਕਿ ਹਸਪਤਾਲ ਦੇ ਵਿੱਚ ਜਾ ਕੇ ਦਮ ਤੋੜ ਦਿੱਤਾ ਗਿਆ ਸੀ ਤੇ ਚੌਥਾ ਨੌਜਵਾਨ ਜੇਰੇ ਇਲਾਜ ਹੈ। ਇੱਥੇ ਦੱਸ ਦਈਏ ਕਿ ਇਹ ਹਾਦਸਾ ਸੰਗਰੂਰ ਦੇ ਪਿੰਡ ਲੱਡਾ ਵਿਖੇ ਹੋਇਆ ਹੈ, ਜਿੱਥੇ ਕਿ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਨੌਜਵਾਨ ਰੱਬ ਨੂੰ ਪਿਆਰੇ ਹੋ ਗਏ ਨੇ ਤੇ ਕਾਰ ਦੇ ਬਿਲਕੁਲ ਹੀ ਪਰਖੱਚੇ ਉੱਡ ਗਏ ਨੇ। ਇੱਥੇ ਦੱਸ ਦਈਏ ਕਿ ਪਿੰਡ ਕਾਂਜਲਾ ਦੇ sarpanch ਸਤਗੁਰ ਸਿੰਘ ਤੇ ਉੱਘੇ ਸਮਾਜ ਸੇਵੀ ਭਗਵੰਤ ਰਾਏ ਜੋਸ਼ੀ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਚਾਰੇ ਨੌਜਵਾਨ ਸੰਗਰੂਰ ਦੇ ਆਸ-ਪਾਸ ਪੈਂਦੇ ਪਿੰਡਾਂ ਦੇ ਨਾਲ ਹੀ ਸੰਬੰਧ ਰੱਖਦੇ ਸਨ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਇੱਕ ਨੌਜਵਾਨ ਜਿਸ ਦਾ ਨਾਮ ਸਤਗੁਰ ਸਿੰਘ ਹੈ ਤੇ ਦੂਸਰਾ ਜਿਸ ਦਾ ਨਾਮ ਜਗਸੀਰ ਸਿੰਘ ਜੱਗੀ ਹੈ, ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਤੀਸਰਾ ਨੌਜਵਾਨ ਅਮਨਜੋਤ ਸਿੰਘ, ਜਿਸ ਨੇ ਕਿ ਹਸਪਤਾਲ ਦੇ ਵਿੱਚ ਜਾ ਕੇ ਦਮ ਤੋੜ ਦਿੱਤਾ ਹੈ ਤੇ ਚੌਥਾ ਨੌਜਵਾਨ ਗੁਰਸੇਵਕ ਸਿੰਘ ਅਜੇ ਜੇਰੇ ਇਲਾਜ ਹੈ। ਇੱਥੇ ਦੱਸ ਦਈਏ ਕਿ sarpanch ਸਤਗੁਰ ਸਿੰਘ ਤੇ ਉੱਘੇ ਸਮਾਜ ਸੇਵੀ ਭਗਵੰਤ ਰਾਏ ਜੋਸ਼ੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜਾ ਨੌਜਵਾਨ ਹੈ ਸਤਗੁਰ ਸਿੰਘ, ਉਹ ਪਿੰਡ ਕਾਂਜਲਾ ਦਾ ਨਿਵਾਸੀ ਹੈ ਤੇ ਦੂਸਰਾ ਨੌਜਵਾਨ ਜਗਸੀਰ ਸਿੰਘ ਜੱਗੀ ਪਿੰਡ ਹਸਨਪੁਰ ਦਾ ਰਹਿਣ ਵਾਲਾ ਹੈ। ਇਹਨਾਂ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਤੀਸਰਾ ਨੌਜਵਾਨ ਅਮਨਜੋਤ ਸਿੰਘ, ਜਿਹੜਾ ਕਿ ਪਿੰਡ ਕਾਂਜਲਾ ਦਾ ਨਿਵਾਸੀ ਸੀ, ਉਸ ਦਾ ਜਿਹੜੀ ਹਾਲਤ ਹੈ ਉਹ ਬਹੁਤ ਜ਼ਿਆਦਾ ਗੰਭੀਰ ਸੀ ਤੇ ਉਸ ਨੂੰ ਪਟਿਆਲਾ ਦੇ ਅਮਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਕਿ ਉਹ ਆਪਣੇ ਜ਼ਖਮਾਂ ਦੀ ਤਾਬ ਨਾਲ ਚੱਲਦਾ ਹੋਇਆ ਦਮ ਤੋੜ ਗਿਆ। ਤੇ ਚੌਥਾ ਨੌਜਵਾਨ ਗੁਰਸੇਵਕ ਸਿੰਘ, ਜਿਸ ਦੀ ਹਾਲਤ ਅਜੇ ਗੰਭੀਰ ਦੱਸੀ ਜਾ ਰਹੀ ਹੈ ਤੇ ਉਹ ਅਜੇ ਜੇਰੇ ਇਲਾਜ ਹੈ, ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤੇ ਇਹ ਨੌਜਵਾਨ ਜਿਹੜਾ ਗੁਰਸੇਵਕ ਸਿੰਘ ਹੈ, ਉਹ ਵੀ ਪਿੰਡ ਹਸਨਪੁਰ ਦਾ ਹੀ ਨਿਵਾਸੀ ਹੈ। ਸੋ ਇਹ ਚਾਰੇ ਨੌਜਵਾਨ ਜਿਹੜੇ ਕਿ ਆਪਣੀ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਸੰਗਰੂਰ ਵੱਲ ਜਾ ਰਹੇ ਸਨ। ਇਹਨਾਂ ਚਾਰਾਂ ਨੌਜਵਾਨਾਂ ਦੇ ਵੱਲੋਂ ਪਿੰਡ ਕਾਂਜਲੇ ਤੋਂ ਹੋ ਕੇ ਲੱਡਾ ਵਾਇਆ ਹੋ ਕੇ ਸੰਗਰੂਰ ਪਹੁੰਚਣਾ ਸੀ। ਇਸ ਤੋਂ ਪਹਿਲਾਂ ਕਿ ਉਹ ਸੰਗਰੂਰ ਪਹੁੰਚਦੇ, ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਜਦੋਂ ਇਹ ਨੌਜਵਾਨ ਪਿੰਡ ਲੱਡਾ ਦੇ ਪੈਟਰੋਲ ਪੰਪ ਦੇ ਆਸ ਪਹੁੰਚੇ ਤਾਂ ਉਸ ਵੇਲੇ ਸਾਹਮਣੇ ਤੋਂ ਆਉਂਦੇ ਇੱਕ ਟਰੱਕ ਦੇ ਨਾਲ ਇਹਨਾਂ ਦੀ ਸਵਿਫਟ ਕਾਰ ਟਕਰਾ ਗਈ, ਜਿਸ ਦੇ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ ਤੇ ਇਹਨਾਂ ਦੀ ਕਾਰ ਜਿਹੜੀ ਚੂਰ-ਚੂਰ ਹੋ ਗਈ, ਪਰਖੱਚੇ ਉੱਡ ਗਏ ਨੇ ਇਸ ਕਾਰ ਦੇ, ਜਿਸ ਦੇ ਵਿਚਕਾਰ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਤੀਸਰੇ ਨੌਜਵਾਨ ਨੇ ਹਸਪਤਾਲ ਦੇ ਵਿੱਚ ਜਾ ਕੇ ਦਮ ਤੋੜ ਦਿੱਤਾ ਹੈ ਤੇ ਚੌਥਾ ਅਜੇ ਜੇਰੇ ਇਲਾਜ ਹੈ। ਦੱਸ ਦਈਏ ਕਿ ਇਹ ਨੌਜਵਾਨ ਜਿਹੜੇ ਕਿ ਸੰਗਰੂਰ ਵੱਲ ਜਾ ਰਹੇ ਸਨ, ਉਸ ਦੌਰਾਨ ਹੀ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਇੱਥੇ ਕਾਬਿਲੇ ਗੌਰ ਹੈ ਕਿ ਹੁਣ ਜਿਹੜਾ ਮੌਸਮ ਚੱਲ ਰਿਹਾ ਹੈ ਉਹ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਸੜਕੀ ਹਾਦਸੇ ਹੋਣੇ ਸੁਭਾਵਿਕ ਹੀ ਨੇ। ਹੋ ਸਕਦਾ ਹੈ ਕਿ ਧੁੰਦ ਹੀ ਇਸ ਹਾਦਸੇ ਦਾ ਕਾਰਨ ਬਣੀ ਹੋਵੇ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ, ਪਰ ਇਸ ਹਾਦਸੇ ਦੇ ਕਾਰਨ ਮਾਪਿਆਂ ਦੇ ਉੱਪਰ ਬੇਹੱਦ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਜਿਹੜੇ ਮਾਪਿਆਂ ਦੇ ਭਰ ਜਵਾਨ ਪੁੱਤ ਜਹਾਨੋਂ ਚਲੇ ਗਏ ਨੇ, ਉਹਨਾਂ ਦਾ ਹਾਲ ਕੀ ਹੋਵੇਗਾ, ਸਾਰੇ ਆਪਣੇ ਆਪ ਹੀ ਸਮਝ ਸਕਦੇ ਨੇ। ਇੱਥੇ ਮੌਕੇ ਤੇ ਪਹੁੰਚੀ ਹੋਈ ਪੁਲਿਸ ਨੇ ਇਹਨਾਂ ਦੀਆਂ ਲਾਸ਼ਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੋਸਟਮਾਰਟਮ ਦੇ ਲਈ ਵੀ ਭੇਜ ਦਿੱਤਾ ਹੈ। ਇੱਥੇ ਦੱਸ ਦਈਏ ਕਿ ਥਾਣਾ ਧੂਰੀ ਦੇ ਇੰਚਾਰਜ ਕਰਮਜੀਤ ਸਿੰਘ ਹੋਰਾਂ ਨੇ ਦੱਸਿਆ ਹੈ ਕਿ ਇਹਨਾਂ ਨੌਜਵਾਨਾਂ ਦੇ ਮਾਪਿਆਂ ਨੂੰ ਵੀ ਇਸ ਘਟਨਾ ਦੇ ਸਬੰਧ ਦੇ ਵਿੱਚ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਹੁਣ ਮਾਪਿਆਂ ਦੇ ਬਿਆਨਾਂ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।